ਸਤਿ ਸ਼੍ਰੀ ਅਕਾਲ ਜੀ, Sahi Sardar ਚੈਨਲ ਦੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ ਚੈਨਲ ਤੇ। ਅੱਜ ਆਪਾਂ ਤੁਹਾਨੂੰ ਇੱਕ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਵਾਂਗੇ ਜੀ। ਲਓ ਜੀ, ਇਹਦੇ ਵਿੱਚ ਆਪਾਂ ਇੱਕ ਲੜ ਦੇ ਤਿੰਨ ਤਿੰਨ ਲੜ ਬਣਾਵਾਂਗੇ ਤੇ ਕਿਵੇਂ ਇਹ ਲੜਾਂ ਨੂੰ ਆਹ ਤਿੱਖ ਵਾਲਾ ਆਪਾਂ ਡਿਜ਼ਾਈਨ ਦੇਖ ਸਕਦੇ ਹਾਂ, ਇਹ ਦੱਸਾਂਗੇ ਕਿਵੇਂ ਸਜਾਈ ਜਾਣੀ ਹੈ ਇਹ ਦਸਤਾਰ। ਇਹਦੀਆਂ ਟਿਪਸ ਐਂਡ ਟ੍ਰਿਕਸ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ 'ਚ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ ਤਾਂ ਜੋ ਕੋਈ ਵੀ ਜਾਣਕਾਰੀ ਮੇਰੇ ਵੀਰਾਂ ਦੇ ਹੱਥੋਂ ਨਿਕਲ ਨਾ ਸਕੇ। ਤੇ ਦਸਤਾਰ ਇਹ ਬਹੁਤ ਹੀ ਖੂਬਸੂਰਤ ਲੱਗਦੀ ਆ ਵਿਆਹ ਸ਼ਾਦੀਆਂ ਦੇ ਵਿੱਚ, ਹੋਰ ਕਿਸੇ ਵੀ ਪ੍ਰੋਗਰਾਮਾਂ ਦੇ ਵਿੱਚ ਵੱਖਰਾ ਸਟਾਈਲ ਆ। ਬਹੁਤ ਹੀ ਘੱਟ ਮੇਰੇ ਵੀਰ ਇਸ ਤਰ੍ਹਾਂ ਦੀ ਦਸਤਾਰ ਸਜਾਉਂਦੇ ਹੋਣਗੇ। ਸਮਾਂ ਖਰਾਬ ਨਾ ਕਰਦੇ ਹੋਏ ਵੀਡੀਓ ਦੇ ਵੱਲ ਵਧਦੇ ਹਾਂ ਜੀ। ਆਓ ਜੀ, ਸ਼ੁਰੂ ਕਰਦੇ ਹਾਂ ਦਸਤਾਰ ਬੰਨ੍ਹਣੀ। ਆਓ ਜੀ, ਸ਼ੁਰੂ ਕਰਦੇ ਹਾਂ ਦਸਤਾਰ ਬੰਨ੍ਹਣੀ। ਆਪਦੇ ਹਿਸਾਬ ਦੇ ਨਾਲ ਲੜ ਨੂੰ ਮੂੰਹ ਦੇ ਵਿੱਚ ਰੱਖ ਲੈਣਾ। ਲੜ ਦੂਸਰਾ ਲੜ ਸਿਰ ਦੇ ਵਿਚਕਾਰ ਦੀ ਲੈ ਕੇ ਆਉਣਾ ਆ ਜੀ। ਜੇ ਤੁਹਾਡੇ ਤੋਂ ਇਹਦੇ 'ਚ ਵੀ ਮੰਨ ਲਓ ਪੇਚ ਨਹੀਂ ਵੜ ਰਹੇ ਨਾ, ਕੋਈ ਗੱਲ ਨਹੀਂ, ਪਹਿਲਾ ਲੜ ਆਪਾਂ ਸਾਫ਼ ਲਗਾ ਲੈਣਾ, ਥੋੜਾ ਅੰਦਰ ਨੂੰ ਫੋਲਡ ਕਰਕੇ ਪੂਰੀ ਸਫਾਈ ਦੇ ਨਾਲ ਅੰਦਰ ਨੂੰ ਕਰਕੇ ਫੋਲਡ ਕਰਕੇ ਲਾ ਦੇਣਾ। ਅੱਧਾ ਮੱਥਾ, ਅੱਧੀ ਅੱਖ, ਅੱਧੀ ਗੱਲ੍ਹ ਢੱਕ ਕੇ ਲੜ ਨੂੰ ਲਗਾਉਣਾ। ਤੇ ਇਧਰੋਂ ਧਿਆਨ ਰੱਖਣਾ, ਮੋਟਾ ਪਾਸਾ ਉੱਪਰ ਰੱਖਣਾ, ਪਤਲਾ ਪਾਸਾ ਥੱਲੇ ਰੱਖਣਾ। ਮਗਰੋਂ ਇਹ ਪਿੰਚ ਕਰਕੇ ਚੁੰਡੀ ਭਰ ਕੇ ਲੜ ਨੂੰ ਲੈ ਕੇ ਆਉਣਾ ਤਾਂ ਸਿਰ ਦੇ ਵਿਚਕਾਰ ਦੀ ਲਿਆ ਕੇ ਲੜਾਂ ਨੂੰ ਚੰਗੀ ਤਰ੍ਹਾਂ ਖੋਲ ਦੇਣਾ, ਉੱਪਰੋਂ ਐ ਮੋੜ ਦੇਣਾ ਲੜ ਨੂੰ ਵਿੱਚ, ਤਾਂ ਜੋ ਆਪਣੀ ਗੋਲਾਈ ਦੇ ਵਿੱਚ ਸ਼ੇਪ ਆ ਸਕੇ। ਲੜ ਨੂੰ ਖੋਲ ਕੇ ਆਪਾਂ ਇਹਦੇ ਤਿੰਨ ਲੜ ਬਣਾਉਣੇ ਆ। ਇੱਕ ਲੜ, ਇੱਕ ਲੜ ਦੇ ਵਿੱਚ ਐ ਆਪਾਂ ਇਕੱਠੀ ਕਰਕੇ ਇਹ ਦੂਸਰਾ ਲੜ ਬਣਾ ਲੈਣਾ ਜੀ। ਧਿਆਨ ਰੱਖਣਾ ਤਿੰਨਾਂ ਲੜਾਂ ਦੀ ਮੋਟਾਈ, ਤਿੰਨ ਬਣਾਉਣਾ ਚਾਹੁੰਦੇ ਕੋਈ ਚਾਰ ਬਣਾਉਣਾ ਚਾਹੁੰਦੇ ਹੋ, ਆਪਦੀ ਉਹ ਆ। ਇਹ ਮੇਰੇ ਜਿਹੜੇ ਨਵੇਂ ਵੀ ਦਸਤਾਰ ਸਿੱਖ ਰਹੇ ਨੇ ਉਹਨਾਂ ਲਈ ਵੀ ਇਹ ਦਸਤਾਰ ਬਣਨੀ ਸੌਖੀ ਹੋ ਜੀ, ਇਸ ਕਰਕੇ ਆਪਾਂ ਦੋ ਤਿੰਨ ਲੜਾਂ ਦਾ ਹੀ ਰੱਖਾਂਗੇ। ਐਂਡ ਤੱਕ ਲੜਾਂ ਨੂੰ ਸਾਫ਼ ਕਰਨਾ। ਜਿਹੜੇ ਥੱਲੜਲੇ ਲੜ ਨੇ ਉਹ ਆਪਾਂ ਘੱਟ ਸਾਫ਼ ਵੀ ਰੱਖ ਸਕਦੇ, ਕਿਉਂਕਿ ਉਹ ਤਾਂ ਆਪਾਂ ਅੱਧੇ ਅੰਦਰ ਹੀ ਕਰ ਦੇਣੇ ਆ। ਰੱਖ ਕੇ ਆਪਾਂ ਲੜ ਨੂੰ ਲਗਾ ਦੇਣੇ ਆ ਜੀ।
ਇਸ ਤਰ੍ਹਾਂ ਇੱਕ ਪ੍ਰੋਪਰ ਇੱਥੋਂ ਤਿੱਖ ਬਣਾ ਲੈਣਾ, ਇੱਕ ਚੁੰਝ ਬਣਾ ਲੈਣੀ ਆ। ਇਹਨਾਂ ਤਿੰਨਾਂ ਲੜਾਂ ਨੂੰ ਆਪਾਂ ਆਪੋ ਆਪਣੀ ਜਗ੍ਹਾ ਤੇ ਰੱਖ ਦੇਣਾ। ਇੱਥੇ ਆਪਾਂ ਬਾਜ ਦੀ ਸਹਾਇਤਾ ਲਵਾਂਗੇ। ਆਪਣੇ ਦੋਨੇ ਲੜਾਂ ਸੈੱਟ ਕਰਕੇ ਤੀਸਰੇ ਲੜ ਦੇ ਅੰਦਰ ਹੀ ਲੜ ਦੇਣੇ ਆ ਦੋਨੋਂ ਦੇ ਦੋਨੋਂ। ਆਪੇ ਲੜ ਨੂੰ ਪਹਿਲਾਂ ਲਗਾ ਦਿੰਦੇ ਆ, ਫੇਰ ਤੁਹਾਨੂੰ ਦੱਸਾਂਗੇ ਕਿਵੇਂ ਕਰਨਾ। ਮੱਝ ਵਾਲੇ ਲੜ ਨੂੰ ਆਪਾਂ ਮਗਰ ਲਾ ਲੈਂਦੇ ਹਾਂ। ਜਿਵੇਂ ਸਫਾਈ ਕਰਨੀ ਕਿਸੇ ਵੀ ਵੀਰ ਨੇ ਲੜ ਦੀ ਸਫਾਈ ਕਰਨੀ ਆ। ਆਹ ਦੇਖੋ, ਆਪਾਂ ਇਹ ਲੜਾਂ ਦੇ ਵਿੱਚ ਬਾਜ ਮਾਰ ਕੇ ਇਹਨਾਂ ਦੇ ਵਿੱਚ ਇੱਕੋ ਜਿਹਾ ਫਾਸਲਾ ਕਰ ਲੈਣਾ, ਇੱਕ ਚੁੰਝ ਬਣਾ ਲੈਣੀ ਆ। ਇਸ ਤੋਂ ਬਾਅਦ ਇੱਥੋਂ ਇਹ ਲੜਾਂ ਨੂੰ ਵਿੱਚ ਕਰਦੇ ਜਾਣਾ, ਪਹਿਲੇ ਲੜ ਦੇ ਵਿੱਚ ਵਿੱਚ ਕਰ ਦੇਣਾ ਪੂਰੇ ਦੇ ਪੂਰੇ ਲੜਾਂ ਨੂੰ। ਲਓ ਜੀ, ਆਪਣਾ ਇੱਕ ਪੇਚ ਲੱਗ ਕੇ ਤਿਆਰ ਹੋ ਚੁੱਕਾ ਜੀ। ਇਹਨਾਂ ਵਿੱਚ ਫਾਸਲਾ ਇੱਕੋ ਜਿਹਾ ਰੱਖਣਾ, ਤਿੰਨਾਂ ਦੇ ਵਿੱਚ ਮੋਟਾਈ ਇੱਕੋ ਜਿਹੀ ਰੱਖਣੀ ਆ। ਇੱਥੋਂ ਆਪਾਂ ਇਹ ਤਿੰਨੇ ਪੇਚ, ਮਤਲਬ ਦੋਨੇ ਪੇਚ ਨੇ ਜਿਹੜੇ, ਉਹ ਵਿੱਚ ਕਰ ਦੇਣੇ ਆ। ਲਓ ਜੀ, ਇਸ ਤਰ੍ਹਾਂ ਆਪਣੀ ਦਸਤਾਰ ਅੱਗੇ ਅੱਗੇ ਆਪਾਂ ਬੰਨੀ ਜਾਣੀ ਆ। ਫੇਰ ਉਹੀ ਤਰੀਕਾ ਸੇਮ ਹੀ ਆ, ਉੱਪਰਲੇ ਲੜ ਤੋਂ ਥੋੜਾ ਜਿਹਾ ਥੱਲੇ ਲਿਆਉਣਾ, ਉੱਪਰਲੇ ਲੜ ਤੋਂ ਥੋੜਾ ਜਿਹਾ ਥੱਲੇ ਲਿਆ ਕੇ ਲੜ ਦੀ ਪੂਰੀ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਆ। ਇੱਥੇ ਮੇਰੇ ਵੀਰ ਜੀ ਮੈਂ ਦੋ ਬਣਾਏ ਨੇ, ਤਿੰਨ ਵੀ ਬਣਾ ਸਕਦੇ ਆ, ਚਾਰ ਬਣਾ ਸਕਦੇ ਆ, ਉਹ ਆਪਦੀ ਮਰਜ਼ੀ ਹੈਗੀ। ਰੂਬੀਆ ਵੈਲ ਕੱਪੜੇ ਦੇ ਵਿੱਚ ਵੱਧ ਵੀ ਬਣ ਜਾਂਦੇ ਕਿਉਂਕਿ ਕੱਪੜਾ ਭਾਰਾ ਹੁੰਦਾ, ਮੋਟਾ ਹੁੰਦਾ ਥੋੜਾ ਜਿਹਾ। ਜਿਹੜਾ ਆਪਾਂ ਉੱਪਰਲਾ ਲੜ ਆ, ਉੱਪਰਲਾ ਲੜ ਅਖੀਰ ਤੱਕ ਸਾਫ਼ ਕਰਨਾ। ਜਿਹੜੇ ਦੂਸਰੇ ਦੋ ਲੜ ਨੇ ਉਹ ਆਪਾਂ ਘੱਟ ਸਫਾਈ ਵੀ ਰੱਖ ਸਕਦੇ, ਮਤਲਬ ਅੱਧ ਕੁ ਤੱਕ, ਕਿਉਂਕਿ ਅੱਧ ਤੋਂ ਬਾਅਦ ਤਾਂ ਆਪਾਂ ਵਿੱਚ ਹੀ ਕਰ ਦੇਣੇ ਆ। ਤੇ ਆਹ ਆਪਣਾ ਤੀਸਰਾ ਲੜ ਹੋ ਗਿਆ। ਤਿੰਨਾਂ ਲੜਾਂ ਨੂੰ ਬਰਾਬਰ ਫੜ ਕੇ ਆਪਾਂ ਅੰਦਰ ਨੂੰ ਫੋਲਡ ਕਰ ਦੇਣਾ ਹੈ ਜੀ। ਲੈ ਧਿਆਨ ਫੇਰ ਉਹੀ ਰੱਖਣਾ, ਧਿਆਨ ਦੇਣ ਵਾਲੀਆਂ ਗੱਲਾਂ ਉਹੀ ਨੇਗੀਆਂ। ਆਪਾਂ ਇੱਕੋ ਜਿਹਾ ਇਹਨਾਂ ਦੇ ਵਿੱਚ ਫਰਕ ਹੋਵੇ ਤਾਂ ਜੋ ਆਪਣੀ ਦਸਤਾਰ ਦੇ ਵਿੱਚ ਕੋਈ ਗਲਤੀ ਨਾ ਕੱਢ ਸਕੇ ਤੇ ਦਸਤਾਰ ਸੋਹਣੀ ਲੱਗੇ। ਲਓ ਜੀ, ਆਪਾਂ ਇੱਥੇ ਲੜਾਂ ਨੂੰ ਲਗਾ ਦੇਣਾ। ਉਸੇ ਤਰੀਕੇ ਦੇ ਨਾਲ ਆਪਾਂ ਲੜਾਂ ਦੀ ਸਫਾਈ ਕਰ ਲੈਣੀ ਹੈ।
ਇਹਦੇ ਥੱਲੇ ਲੜ ਨੂੰ ਲਗਾ ਕੇ ਆਪਾਂ ਮੱਝ ਵਾਲਾ ਲੜ ਉੱਪਰ ਲਗਾ ਦਿਆਂਗੇ। ਵੀਡੀਓ ਚ ਐਂਡ ਤੱਕ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ ਤਾਂ ਜੋ ਕੋਈ ਵੀ ਜਾਣਕਾਰੀ ਤੁਹਾਡੇ ਹੱਥੋਂ ਨਾ ਨਿਕਲ ਸਕੇ। ਵੀਡੀਓ ਥੋੜ੍ਹੀ ਜਿਹੀ ਲੰਬੀ ਬਣ ਜਾਂਦੀ ਆ, ਇਹਦਾ ਮਤਲਬ ਇਹ ਹੁੰਦਾ ਵੀ ਤੁਹਾਨੂੰ ਕੱਲੀ ਕੱਲੀ ਜਾਣਕਾਰੀ ਪੂਰੀ ਬਰੀਕੀ ਦੇ ਨਾਲ ਦੱਸੀ ਜਾਵੇ। ਦਸਤਾਰ ਬੰਨ੍ਹਣ 'ਚ ਇੰਨਾ ਟਾਈਮ ਨਹੀਂ ਲੱਗਦਾ। ਲਓ ਜੀ, ਹੁਣ ਆਪਾਂ ਜਿਹੜੇ ਦੋਨੋਂ ਲੜ ਨੇ, ਇਹਨਾਂ ਲੜਾਂ ਨੂੰ ਆਪਾਂ ਉੱਪਰ ਵਾਲੇ ਲੜ ਦੇ ਅੰਦਰ ਕਰ ਦੇਣਾ। ਕੋਈ ਇਹ 'ਚ ਮੰਨ ਲਓ ਵੀ ਆਪਾਂ ਵਲ ਵਗੈਰਾ ਨਹੀਂ ਛੱਡਣਾ। ਲਓ ਜੀ, ਆਪਣਾ ਦੂਸਰਾ ਲੜ ਵੀ ਲੱਗ ਚੁੱਕਿਆ। ਇਹ ਬਿਲਕੁਲ ਨਵਾਂ ਸਟਾਈਲ ਹੀ ਆ, ਬਹੁਤ ਘੱਟ ਵੀਰ ਇਸ ਤਰ੍ਹਾਂ ਦੀ ਦਸਤਾਰ ਬੰਨ੍ਹਦੇ ਹੋਣਗੇ ਮੇਰੇ ਹਿਸਾਬ ਦੇ ਨਾਲ। ਤੁਹਾਨੂੰ ਬਹੁਤ ਹੀ ਘੱਟ ਦੇਖਣ ਨੂੰ ਮਿਲੂਗੀ ਇਹ ਦਸਤਾਰ। ਲੜਾਂ ਨੂੰ ਥੋੜ੍ਹੇ ਥੱਲੇ ਕਰਕੇ ਸਾਫ਼ ਕਰਕੇ ਲਗਾ ਦੇਣਾ ਜੀ। ਲਓ ਜੀ, ਆਪਣਾ ਅਗਲਾ ਲੜ ਆ ਗਿਆ। ਉੱਪਰ ਮੋਟਾ ਰੱਖਣਾ, ਥੱਲੇ ਪਤਲਾ ਰੱਖਣਾ। ਆਪਾਂ ਅਗਲਾ ਲੜ ਲੈ ਕੇ ਆਉਣਾ ਹੈ ਜੀ। ਇਹ ਗੱਲ ਦਾ ਖਾਸ ਧਿਆਨ ਰੱਖਣਾ ਵੀ ਉੱਪਰ ਲੜ ਆਪਣਾ ਮੋਟਾ ਪੱਲਾ ਹੀ ਰਹੇ ਤੇ ਥੱਲੇ ਪਤਲਾ ਹੀ ਰਹੇ, ਜਿੱਥੋਂ ਆਪਾਂ ਦੋ ਲੜ ਆਪਣੇ ਜੁੜਦੇ ਆ। ਲਓ ਜੀ, ਹੁਣ ਆਪਣੇ ਆਹ ਵਾਲੇ ਦੋ ਕੁ ਲੜਾਂ ਦੇ ਵਿੱਚ ਹੀ ਪੱਗ ਦੀ ਸ਼ੇਪ ਬਣਨੀ ਹੁੰਦੀ ਆ। ਇਸ ਕਰਕੇ ਲੜਾਂ ਦੇ ਵਿੱਚ ਬਹੁਤ ਹੀ ਧਿਆਨ ਰੱਖਣਾ ਤਾਂ ਜੋ ਆਪਣੀ ਕੋਈ ਦਸਤਾਰ 'ਚ ਕਮੀ ਨਾ ਰਹਿ ਸਕੇ। ਤੇ ਇੱਕ ਕਈ ਮੇਰੇ ਵੀਰ ਕਾਹਲੀ ਕਰਦੇ ਨੇ ਦਸਤਾਰ ਬੰਨ੍ਹਣ ਦੇ ਵਿੱਚ। ਕਾਹਲੀ ਨਹੀਂ ਜੀ ਕਰਨੀ ਬਿਲਕੁਲ ਵੀ, 2 ਮਿੰਟ ਭਾਵੇਂ ਵੱਧ ਲੱਗ ਜਾਣ, ਪਰ ਦਸਤਾਰ ਤੁਸੀਂ ਪੂਰੀ ਵਧੀਆ ਸਜਾਉਣੀ ਆ। ਲਓ ਜੀ, ਆਪਾਂ ਤਿੰਨ ਲੜ ਬਣਾ ਕੇ ਲੜਾਂ ਨੂੰ ਅੰਦਰ ਕਰਕੇ ਆਪਣਾ ਅਗਲਾ ਲੜ ਵੀ ਤਿਆਰ ਹੈ ਜੀ, ਲਗਾਉਣ ਦੇ ਲਈ ਤਿਆਰ ਆ ਆਪਾਂ ਅਗਲਾ ਲੜ ਵੀ। ਉਸੇ ਤਰੀਕੇ ਦੇ ਨਾਲ ਆਪਾਂ ਅਗਲੇ ਲੜ ਨੂੰ ਵੀ ਲਗਾਵਾਂਗੇ। ਪਹਿਲਾਂ ਲੜ ਨੂੰ ਘੁਮਾ ਲਈਏ। ਇੱਥੇ ਤੁਸੀਂ ਮੇਰੇ ਵਾਂਗੂ ਬਿਲਕੁਲ ਕਰ ਸਕਦੇ ਹੋ। ਮੱਝ ਵਾਲਾ ਲੜ ਆਪਾਂ ਅੰਦਰ ਕਰ ਦੇਣਾ ਤੇ ਦੂਸਰੇ ਲੜ ਦੇ ਨਾਲ ਆਪਾਂ ਮਤਲਬ ਬਿਲਕੁਲ ਰਿਲੈਕਸ ਹੋ ਕੇ ਆਪਾਂ ਲੜਾਂ ਦੀ ਸਫਾਈ ਕਰ ਸਕਦੇ ਹਾਂ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜੇ ਆਪਾਂ ਮੱਝ ਵਾਲਾ ਲੜ ਮਗਰ ਲਗਾ ਦਿਆਂਗੇ, ਆਪਣਾ ਇਹ ਲੜ ਨਾ ਨਿਕਲਣਗੇ। ਇਸ ਕਰਕੇ ਮੈਂ ਲੜ ਲਗਾ ਦਿੰਦਾ ਹੁੰਦਾ, ਤੁਸੀਂ ਸਾਰੇ ਵੀ ਲਗਾ ਲਿਓ।
ਇੱਥੋਂ ਆਪਾਂ ਇੱਕ ਪਿੰਨ ਪੁਆਇੰਟ ਜਿਹਾ ਰੱਖ ਲੈਣਾ। ਲਓ ਜੀ, ਇਹ ਮੇਰੇ ਲੜਾਂ ਦੀ ਮੋਟਾਈ ਇੱਕ ਬਰਾਬਰ ਹੈ, ਤੁਸੀਂ ਵੀ ਇੱਕ ਬਰਾਬਰ ਰੱਖਣੀ ਆ। ਜੇ ਕੋਈ ਮੇਰਾ ਵੀਰ ਮੋਟੇ ਕਰਨਾ ਚਾਹੁੰਦਾ ਉਹ ਮੋਟੇ ਕਰ ਸਕਦਾ, ਜੇ ਮੇਰੇ ਵਾਂਗੂ ਪਤਲੇ ਹੀ ਰੱਖਣਾ ਚਾਹੁੰਦਾ ਉਹ ਪਤਲੇ ਵੀ ਰੱਖ ਸਕਦਾ। ਉਹ ਮੇਰੇ ਵੀਰਾਂ ਦੀ ਆਪਦੀ ਮਨ ਦੀ ਇੱਛਾ। ਲਓ ਜੀ, ਆਹ ਆਪਾਂ ਲੜਾਂ ਨੂੰ ਚੰਗੀ ਤਰ੍ਹਾਂ ਅੰਦਰ ਕਰ ਦੇਣਾ। ਚੰਗੀ ਤਰ੍ਹਾਂ ਅੰਦਰ ਕਰਕੇ ਲਓ ਜੀ, ਆਪਣਾ ਇਹ ਵੀ ਲੜ ਲੱਗ ਚੁੱਕਿਆ। ਲੜ ਨੂੰ ਖੋਲ ਕੇ ਲਓ ਜੀ, ਤੁਸੀਂ ਦੇਖੋਗੇ ਇਹ ਡਿਜ਼ਾਈਨ ਬਹੁਤ ਹੀ ਘੱਟ ਵੀਰਾਂ ਦੇ ਬੰਨਿਆ ਹੋਊਗਾ ਤੇ ਤੁਹਾਨੂੰ ਜਿਹੜਾ ਕੋਈ ਦੇਖੂਗਾ ਉਹ ਵੀ ਪੁੱਛੂਗਾ ਵੀ ਡਿਜ਼ਾਈਨ ਕਿੱਥੋਂ ਸਿੱਖਿਆ ਗਾ। ਬਹੁਤ ਹੀ ਸੋਹਣੀ ਲੱਗਦੀ ਹੈ ਤੇ ਵੱਖਰੀ ਦਸਤਾਰ ਲੱਗਦੀ ਹੈ। ਤੁਸੀਂ ਸਾਰਿਆਂ ਚੋਂ ਵੱਖਰੀ ਦਿਸੋਗੇ ਦਸਤਾਰ ਬੰਨ੍ਹ ਕੇ। ਲਓ ਜੀ, ਆਪਣੀ ਪੂਣੀ ਘੁੰਮ ਚੁੱਕੀ ਆ, ਹੁਣ ਆਪਣਾ ਵਲ ਪੈ ਗਿਆ ਹੈ ਮਗਰ, ਚਲੋ ਕੋਈ ਗੱਲ ਨਹੀਂ। ਹੁਣ ਆਪਾਂ ਫੇਰ ਲਿਆਉਣਾ, ਆਪਾਂ ਮੋਟਾ ਪਾਸਾ ਹੀ ਉੱਪਰ ਆ, ਇਸ ਗੱਲ ਦਾ ਧਿਆਨ ਖਾਸ ਰੱਖਣਾ ਆ, ਨਹੀਂ ਫਿਰ ਆਪਣਾ ਕੱਪੜਾ ਘਟ ਜਾਣਾ, ਉਸ ਹਿਸਾਬ ਨਾਲ ਲੜ ਨਹੀਂ ਬਣਨੇ, ਪੇਚ ਨਹੀਂ ਬਣਨੇ। ਆਪਾਂ ਮਗਰੋਂ ਇੱਥੋਂ ਹੀ ਘੁਮਾ ਲਿਆ ਇਹ ਲੜ। ਤੇ ਲਓ ਜੀ, ਆਪਾਂ ਅਗਲਾ ਲੜ ਲਗਾਉਣਾ ਆ। ਲਓ ਜੀ, ਇਸ ਕਈ ਮੇਰੇ ਵੀਰਾਂ ਦੇ ਇੱਥੇ ਡੂੰਘ ਪੈ ਜਾਂਦਾ, ਜਿਵੇਂ ਤੁਹਾਨੂੰ ਮੇਰੇ ਵੀ ਥੋੜਾ ਜਿਹਾ ਲੱਗ ਰਿਹਾ ਹੋਊ। ਆਪਾਂ ਨਾ ਇਹਦਾ ਵੀ ਹੱਲ ਹੈ ਆਪਣੇ ਕੋਲ, ਤੁਹਾਨੂੰ Sahi Sardar ਚੈਨਲ ਤੇ ਹਰ ਪ੍ਰੋਬਲਮ ਦਾ ਹੱਲ ਮਿਲੂਗਾ। ਆਪਾਂ ਇਹ ਕੱਪੜਾ ਵਿਚਾਲੇ ਕਰ ਲੈਣਾ, ਜਿਵੇਂ ਆਹ ਥੱਲੇ ਆਪਾਂ ਬਿਲਕੁਲ ਦੋ ਕੁ ਤੈਅ ਰੱਖੀਆਂ ਨੇ, ਬਾਕੀ ਸਾਰਾ ਕੱਪੜਾ ਵਿਚਾਲੇ ਇਕੱਠਾ ਕਰ ਲਿਆ। ਇਹਨੂੰ ਆਪਾਂ ਆਹ ਵਾਲਾ ਗੈਪ ਆਪਾਂ ਫਿਲ ਕਰ ਲੈਣਾ ਇਹਦੇ ਨਾਲ। ਆਹ ਦੇਖ, ਆਹ ਕੱਪੜਾ ਉਰੇ ਆ ਰਿਹਾ ਨਾ, ਇਸ ਤਰੀਕੇ ਦੇ ਨਾਲ। ਇਸੇ ਕਰਕੇ ਕਹਿੰਦੇ ਹੁੰਦੇ ਆ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਵਿੱਚ ਦੀ ਜਾਣਕਾਰੀ ਆਪਾਂ ਨੂੰ ਕੁਛ ਨਾ ਕੁਛ ਮਿਲ ਹੀ ਜਾਂਦੀ ਆ, ਕੰਮ ਦੀ ਜਾਣਕਾਰੀ ਹੁੰਦੀ ਆ ਸਾਰੀ ਵੀਡੀਓ ਦੇ ਵਿੱਚ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਆਪਣੇ ਦੋ ਕੰਮ ਹੋ ਸਕਦੇ ਨੇ। ਇੱਕ ਤਾਂ ਇਹ ਵੀ ਆਪਾਂ ਇਹਦੇ ਦੋ ਲੜ ਹੀ ਬਣਾਈਏ, ਤੀਸਰਾ ਲੜ ਇਹਦੇ ਉੱਪਰੋਂ ਦੀ ਲਗਾ ਦਈਏ ਤਾਂ ਜੋ ਆਪਣੇ ਲੜਾਂ ਦੇ ਵਿੱਚ ਫਰਕ ਨਾ ਰਹੇ। ਤੇ ਜਾਂ ਫਿਰ ਐ ਹੋ ਸਕਦਾ ਵੀ ਆਪਾਂ ਇਹਦੇ ਤਿੰਨ ਬਣਾ ਕੇ ਆਖਰੀ ਲੜ ਸਾਫ਼ ਕਰ ਦਈਏ। ਆਪਾਂ ਕੋਸ਼ਿਸ਼ ਕਰਕੇ ਦੇਖ ਲੈਂਦੇ ਹਾਂ ਕਿਵੇਂ ਆਪਾਂ ਨੂੰ ਠੀਕ ਲੱਗਦਾ। ਇਸ ਕਰਕੇ ਆਪਾਂ ਇਹਦੇ ਦੋ ਲੜ ਬਣਾ ਕੇ ਸਿੰਪਲ ਜੀ ਆਪਾਂ ਲਗਾ ਲੈਂਦੇ ਹਾਂ। ਫਿਰ ਆਪਾਂ ਨਹੀਂ ਉਹ ਦੁਬਾਰੇ ਬੰਨ ਲਾਂਗੇ, ਮਤਲਬ ਦੁਬਾਰੇ ਲਾ ਲਾਂਗੇ ਲੜ। ਲਓ ਜੀ, ਇਹ ਆਪਾਂ ਆ ਵੀ ਲੜ ਲੱਗ ਚੁੱਕਿਆ ਜੀ ਆਪਣਾ।
ਇਹ ਲੜ ਨੂੰ ਵੀ ਲਗਾ ਦੇਣਾ। ਹੁਣ ਆਪਾਂ ਜਿਹੜਾ ਕਵਰਿੰਗ ਵਾਲਾ ਲੜ ਆ, ਉਹ ਆਪਾਂ ਅਖੀਰਲਾ ਲੜ ਬਣਾਵਾਂਗੇ, ਕਿਉਂਕਿ ਇਹਦੇ ਵਿੱਚ ਇੰਨਾ ਕੱਪੜਾ ਨਹੀਂ ਹੁੰਦਾ ਤਾਂ ਜੋ ਇਹਦੇ ਤਿੰਨ ਲੜ ਬਣ ਸਕਣ। ਬਾਕੀ ਕਈ ਵੀਰ ਕੱਪੜਾ ਪਾ ਕੇ ਬਣਾ ਵੀ ਲੈਂਦੇ ਆ, ਉਹ ਤੁਹਾਡੀ ਇੱਛਾ ਵੀ ਆਪਾਂ ਹੋਰ ਪਟਿਆਲਾ ਸ਼ਾਹੀ ਸ਼ੇਪ ਦੇ ਵਿੱਚ ਲੈ ਕੇ ਜਾਣੀ ਆ ਦਸਤਾਰ ਨੂੰ, ਵੀ ਨਾਰਮਲੀ ਰੱਖਣੀ ਆ, ਇਹ ਤੁਹਾਡੀ ਆਪਦੀ ਇੱਛਾ। ਮੈਨੂੰ ਇਦਾਂ ਠੀਕ ਲੱਗਿਆ, ਮੈਂ ਇਦਾਂ ਕਰ ਰਿਹਾ। ਲਓ ਜੀ, ਆਪਣਾ ਇਹ ਅਖੀਰਲਾ ਲੜ ਆ ਗਿਆ। ਅਖੀਰਲੇ ਲੜ ਨੂੰ ਸਾਫ਼ ਕਰਕੇ ਹੁਣ ਆਪਣੀ ਦੇਖੋ ਬਿਲਕੁਲ ਪਲੇਨ ਸ਼ੇਪ ਆ, ਕਿਸੇ ਵੀ ਪਾਸਿਓਂ ਡੁੰਗ ਵਗੈਰਾ ਨਹੀਂ ਪੈ ਰਿਹਾ ਆਪਣੀ ਪੱਗ ਦੇ ਵਿੱਚ, ਦਸਤਾਰ ਦੇ ਵਿੱਚ। ਅਖੀਰ ਤੱਕ ਸਫਾਈ ਕਰਦੇ ਹੋਏ ਲਓ ਜੀ, ਹੁਣ ਇਹ ਆਪਣਾ ਅਖੀਰਲਾ ਲੜ ਆ। ਇਹ ਮੇਰਾ ਫੁੱਲ ਵੈਲ ਕੱਪੜਾ ਆ, ਇਸ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਕੱਪੜਾ ਮਤਲਬ ਵੀ ਹਲਕਾ ਹੋਣ ਕਰਕੇ ਆਪਾਂ ਇਹ ਕਰ ਰਹੇ ਹਾਂ। ਤੇ ਇਹ ਲੜ ਮਤਲਬ ਬਹੁਤ ਬਰੀਕ ਜਿਹਾ ਬਣਦਾ, ਇਹਦੇ 'ਚ ਤਿੰਨ ਲੜ ਨਹੀਂ ਸੀ ਬਣਨੇ, ਇਸ ਕਰਕੇ ਆਪਾਂ ਇਸ ਤਰ੍ਹਾਂ ਕਰ ਰਹੇ ਹਾਂ ਇਹਦੇ ਵਿੱਚ। ਨਹੀਂ ਆਪਾਂ ਉਹਦੇ ਵਿੱਚ ਵੀ ਤਿੰਨ ਬਣਾ ਕੇ ਇਹਦੇ ਵਿੱਚ ਵੀ ਤਿੰਨ ਬਣਾ ਲੈਣੇ ਸੀ। ਹੁਣ ਆਪਾਂ ਇਸ ਨੂੰ ਥੱਲੇ ਨੂੰ ਕਰਕੇ ਲਗਾ ਦੇਵਾਂਗੇ। ਮੱਝ ਵਾਲਾ ਲੜ ਪਹਿਲਾਂ ਵਾਂਗੂ ਆਪਾਂ ਅੰਦਰ ਕਰਕੇ ਇਸ ਲੜਾਂ ਨੂੰ ਇਹਦੇ ਅੰਦਰ ਕਰ ਦੇਣਾ। ਲਓ ਜੀ, ਲੜਾਂ ਦੀ ਥੋੜ੍ਹੀ ਥੋੜ੍ਹੀ ਆਪਾਂ ਸਫਾਈ ਕਰ ਲੈਣੀ ਹੈ ਸਾਰੇ ਲੜਾਂ ਦੀ, ਤਾਂ ਜੋ ਆਪਾਂ ਇੱਥੇ ਵੈਸੇ ਤਾਂ ਨਿਕਲਦੇ ਨਹੀਂ ਹੈਗੇ। ਜੇ ਮੇਰੇ ਵੀਰਾਂ ਨੂੰ ਕਈਆਂ ਨੂੰ ਲੱਗ ਰਿਹਾ ਹੈਗਾ ਇੱਥੇ ਤੇ ਇੱਕ ਇੱਕ ਆਪਾਂ ਪੱਗ ਪੈਨ ਦੀ ਵਰਤੋਂ ਕਰ ਸਕਦੇ ਹਾਂ ਤੇ ਬਿਲਕੁਲ ਵੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਊਗੀ ਲੜਾਂ ਦੇ ਵਿੱਚ। ਲਓ ਜੀ, ਇਹ ਬਿਲਕੁਲ ਵੱਖਰਾ ਹੀ ਡਿਜ਼ਾਈਨ ਹੋ ਗਿਆ ਜੀ ਆਪਣਾ। ਤੁਸੀਂ ਦੇਖਿਓ, ਦਸਤਾਰ ਇਹ ਬੰਨੀ ਵੀ ਬਹੁਤ ਸੋਹਣੀ ਲੱਗੂ। ਹਰੇਕ ਦੇ ਫੇਸ ਤੇ ਅੱਡ ਅੱਡ ਤਰੀਕੇ ਦੀ ਦਸਤਾਰ ਤੇ ਅੱਡ ਅੱਡ ਸ਼ੇਪ ਚੰਗੀ ਲੱਗਦੀ ਹੁੰਦੀ ਆ। ਲਓ ਜੀ, ਹੁਣ ਆਪਾਂ ਕਲਗੀ ਵਾਲਾ ਲੜ ਲਗਾਵਾਂਗੇ। ਲਓ ਜੀ, ਅਖੀਰਲਾ ਲੜ ਲਗਾਉਂਦੇ ਆਪਾਂ। ਇਹਦੇ ਵਿੱਚ ਆਪਾਂ ਧਿਆਨ ਰੱਖਣਾ ਵੀ ਕੋਈ ਵਲ ਵਗੈਰਾ ਨਾ ਪੈ ਜੇ। ਕਈ ਮੇਰੇ ਵੀਰ ਵਲ ਪਾ ਕੇ ਵੀ ਲਾਉਂਦੇ ਆ, ਇਹਦਾ ਕਾਰਨ ਇਹ ਹੁੰਦਾ ਵੀ ਲੜ ਟਾਈਟ ਹੋ ਜੇ ਆਪਣਾ, ਇਸ ਕਰਕੇ ਵੀ ਕਈ ਮੇਰੇ ਵੀਰ ਘੁਮਾ ਲੈਂਦੇ ਇਸ ਲੜ ਨੂੰ, ਪਰ ਆਪਣਾ ਇਹ ਲੜ ਟਾਈਟ ਲੱਗੂਗਾ, ਤੁਹਾਨੂੰ ਦਿਖਾਉਂਦੇ ਆ। ਅੱਧਾ ਪੱਲਾ ਅੰਦਰ ਨੂੰ ਫੋਲਡ ਕਰ ਲੈਣਾ, ਅੱਧਾ ਉੱਪਰਲਾ ਪੱਲਾ ਅੰਦਰ ਨੂੰ ਫੋਲਡ ਕਰ ਲੈਣਾ। ਇਸ ਦੇ ਨਾਲ ਹੀ ਆਪਣੀ ਪੂਰੀ ਸਫਾਈ ਆ ਜੀ। ਮੈਂ ਲੜ ਥੋੜ੍ਹੇ ਜਿਹੇ ਥੱਲੇ ਨੂੰ ਨੇ, ਇਸ ਕਰਕੇ ਆਪਾਂ ਪੱਗ ਨੂੰ ਥੋੜ੍ਹਾ ਚੱਕ ਕੇ ਇਹਨਾਂ ਨੂੰ ਇਕੱਠਾ ਜਿਹਾ ਕਰ ਦਾਂਗੇ।
ਲਓ ਜੀ, ਲੜ ਨੂੰ ਲਿਆ ਕੇ ਆਪਾਂ ਇਹਦੀ ਬਿਲਕੁਲ ਪੂਰੀ ਚੰਗੀ ਤਰ੍ਹਾਂ ਸਫਾਈ ਕਰ ਦੇਣੀ ਆ। ਕੋਈ ਵੀ ਵਲ ਵਗੈਰਾ ਇਹਦੇ ਵਿੱਚ ਨਹੀਂ ਛੱਡਣਾ ਆਪਾਂ। ਪੇਚਾਂ ਵਾਲੀ ਦਸਤਾਰ ਦੇ ਵਿੱਚ ਜਿੰਨੇ ਵੱਟ ਘੱਟ ਦਿਸਣਗੇ ਆਪਣੀ ਦਸਤਾਰ ਦੇ ਵਿੱਚ, ਓਨੀ ਦਸਤਾਰ ਆਪਣੀ ਚੰਗੀ ਲੱਗੂ, ਸੋਹਣੀ ਲੱਗੂ। ਇੱਥੋਂ ਆਪਾਂ ਇੱਕ ਬਾਜ ਦੀ ਸਹਾਇਤਾ ਲੈ ਕੇ ਇੱਕ ਵਾਰੀ ਆਪਾਂ ਪਲੇਨ ਕਰ ਦੇਣਾ। ਲਓ ਜੀ, ਆਪਾਂ ਇੱਥੋਂ ਲੜ ਘੁਮਾ ਕੇ ਇੱਥੇ ਆਪਾਂ ਆਪਦੇ ਹਿਸਾਬ ਦੇ ਨਾਲ ਜਿੱਥੇ ਆਪਾਂ ਰੱਖਣਾ ਚਾਹੁੰਦੇ ਹਾਂ ਪੱਗ ਪਹਿਨਾਂ ਲਗਾ ਦੇਣਾ ਜੀ। ਕਲਗੀ ਵਾਲੇ ਲੜ ਦੇ ਵਿੱਚ ਥੋੜ੍ਹੇ ਜਿਹੇ ਵੱਟ ਪਾ ਕੇ ਲੜ ਨੂੰ ਲਾਉਣਾ। ਕਈ ਮੇਰੇ ਵੀਰ ਬਿਲਕੁਲ ਸਿੱਧਾ ਲਾਉਂਦੇ ਨੇ, ਮੈਂ ਥੋੜ੍ਹਾ ਜਿਹਾ ਟੇਢਾ ਕਰਕੇ ਲਾਉਣਾ। ਟੇਢਾ ਕਰਨ ਨਾਲ ਹੋਰ ਲੜ ਵਧੀਆ ਲੱਗਦਾ ਹੈ। ਲਓ ਜੀ, ਆਪਣੀ ਦਸਤਾਰ ਬੱਝ ਚੁੱਕੀ ਹੈ ਜੀ। ਇਹਦੇ ਵਿੱਚ ਰਹਿੰਦੀ ਜੇ ਕਿ ਮੇਰੇ ਵੀਰਾਂ ਦਾ ਲੜ ਛੋਟਾ, ਉਹ ਇੱਥੇ ਪੱਗ ਪੈਨ ਦੀ ਵਰਤੋਂ ਕਰ ਸਕਦੇ ਨੇ। ਲਓ ਜੀ, ਆਪਾਂ ਦਸਤਾਰ ਦੀ ਲੁੱਕ ਬਹੁਤ ਹੀ ਸੋਹਣੀ ਆ ਰਹੀ ਆ, ਬਹੁਤ ਹੀ ਨਿਊ ਲੁੱਕ ਆ, ਨਵੇਂ ਸਟਾਈਲ ਦੀ ਦਸਤਾਰ ਆ। ਲਓ ਜੀ, ਹੁਣ ਆਪਾਂ ਸਿਰ ਢੱਕਣ ਦੀ ਵਾਰੀ ਆ ਗਈ। ਧਿਆਨ ਰੱਖਣਾ ਵੀ ਇਹ ਲੜ ਅੰਦਰ ਹੀ ਨਾ ਆਪਣਾ ਚਲਿਆ ਜਾਵੇ, ਫੇਰ ਨਹੀਂ ਬਹੁਤ ਮੁਸ਼ਕਲ ਆ ਜਾਂਦੀ ਹੈ ਇਸ ਦੇ ਵਿੱਚ। ਲੜ ਨੂੰ ਪਹਿਲਾਂ ਚੰਗੀ ਤਰ੍ਹਾਂ ਖੋਲ੍ਹ ਲੈਣਾ ਸਾਰੇ ਨੂੰ, ਫਿਰ ਦੂਸਰੀ ਸਾਈਡੋਂ ਫੜ ਕੇ ਪਹਿਲੀ ਸਾਈਡ ਦੇ ਨਾਲ ਮਿਲਾ ਦੇਣਾ ਇਹਨਾਂ ਨੂੰ। ਮਤਲਬ ਆਪਣੇ ਜਿਹੜਾ ਲੜ ਆ ਉਹ ਡਬਲ ਹੋ ਜੇ ਤੇ ਜਿਹੜਾ ਆਪਾਂ ਬੇਸ ਬੰਨ੍ਹਿਆ ਉਹ ਵਿੱਚ ਦੀ ਨਾ ਦਿਖੀ ਜਾਵੇ। ਇਹ ਫੁੱਲ ਵੈਲ ਕੱਪੜੇ ਦੇ ਵਿੱਚ ਜ਼ਿਆਦਾ ਦਿੱਕਤ ਆਉਂਦੀ ਆ ਡਬਲ ਕਰਨ ਦੀ, ਕਿਉਂਕਿ ਇਹ ਪੱਗ ਥੋੜ੍ਹੀ ਹਲਕੀ ਹੁੰਦੀ ਆ, ਇਸ ਕਰਕੇ ਦੋਨੇ ਸਾਈਡੋਂ ਬਾਜ ਦੀ ਮਦਦ ਦੇ ਨਾਲ ਆਪਾਂ ਬਿਲਕੁਲ ਇਹਨਾਂ ਨੂੰ ਅੰਦਰ ਕਰ ਲੈਣਾ। ਤੇ ਹੁਣ ਆਪਾਂ ਆਪਣੇ ਲੜਾਂ ਦੀ ਸਫਾਈ ਕਰਾਂਗੇ। ਮਗਰ ਤੱਕ ਕਰਦੇ ਲੈ ਕੇ ਜਾਣਾ ਸਫਾਈ ਨੂੰ, ਮੂਹਰ ਤੋਂ ਬਾਅਦ ਮਗਰ ਨੂੰ ਫੇਰਨਾ, ਮਗਰੋਂ ਮੂਹਰ ਨੂੰ ਫੇਰਨਾ। ਇਸੇ ਤਰੀਕੇ ਦੇ ਨਾਲ ਆਪਾਂ ਸਾਰੇ ਲੜਾਂ ਦੇ ਵਿੱਚ ਫੇਰਾਂਗੇ। ਆਪਾਂ ਦਸਤਾਰ ਦੀ ਐਂਡ ਦੇ ਵਿੱਚ ਸਾਰੇ ਸਫਾਈ ਕਰ ਲੈਣੀ ਆ। ਲਓ ਜੀ, ਇਹਦੇ ਬਾਅਦ ਚ ਇਹ ਲੜ ਨੂੰ ਥੋੜ੍ਹਾ ਖਿੱਚ ਕੇ ਦੋਨੇ ਸਾਈਡਾਂ ਤੋਂ ਕਲਗੀ ਵਾਲੇ ਲੜਾਂ ਨੂੰ ਫੋਲਡ ਕਰਕੇ ਆਪਾਂ ਇਹ ਲੜ ਨੂੰ ਲਗਾ ਦੇਣਾ ਹੈ ਜੀ। ਲਓ ਜੀ, ਇੱਥੋਂ ਆਪਾਂ ਤਿੱਖ ਕੱਢਣਾ ਚਾਹੀਏ ਤਾਂ ਤਿੱਖ ਵੀ ਕੱਢ ਸਕਦੇ, ਇੱਥੋਂ ਐ ਅੰਗੂਠਾ ਰੱਖ ਕੇ ਥੋੜ੍ਹੀ ਜਿਹੀ ਇੱਥੋਂ ਪ੍ਰੈਸ ਕਰਦੇ ਜਾਣਾ। ਲਓ ਜੀ, ਆਪਣੀ ਤਿੱਖ ਵਾਲੀ ਸ਼ੇਪ ਵੀ ਬਣ ਗਈ। ਜੇ ਮੇਰੇ ਵੀਰ ਗੋਲ ਰੱਖਣਾ ਚਾਹੁੰਦੇ ਨੇ, ਗੋਲ ਵੀ ਰੱਖ ਸਕਦੇ ਨੇ। ਕਈ ਤਿੱਖ ਕੱਢਣਾ ਚਾਹੁੰਦੇ ਨੇ, ਉਹ ਤਿੱਖ ਜਿਹਾ ਵੀ ਕੱਢ ਸਕਦੇ ਨੇ, ਮਤਲਬ ਐ ਤਿੱਖੀ ਜਿਹੀ ਦਸਤਾਰ ਹੋ ਜਾਂਦੀ ਹੈ। ਲਓ ਜੀ, ਵੀਡੀਓ ਬਣ ਕੇ ਰੈਡੀ ਹੈ ਜੀ, ਮਤਲਬ ਦਸਤਾਰ ਬੱਝ ਕੇ ਰੈਡੀ ਹੋ ਚੁੱਕੀ ਹੈ ਜੀ। ਦਸਤਾਰ ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਨਵੇਂ ਵੀਰਾਂ ਨੂੰ ਬੇਨਤੀ ਹੈ ਜੀ, ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਨਵੀਆਂ ਨਵੀਆਂ ਦਸਤਾਰਾਂ ਤੇ ਨਵੀਆਂ ਨਵੀਆਂ ਟ੍ਰਿਕਾਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਜੀ। ਜਲਦੀ ਮਿਲਾਂਗੇ ਇੱਕ ਨੈਕਸਟ ਵੀਡੀਓ ਦੇ ਨਾਲ, ਨਵੀਂ ਵੀਡੀਓ ਦੇ ਨਾਲ, ਨਵੇਂ ਤਰੀਕੇ ਦੇ ਨਾਲ ਤੇ ਨਵੀਆਂ ਟਿਪਸ ਐਂਡ ਟ੍ਰਿਕਸ ਦੇ ਨਾਲ। ਬਣੇ ਰਹੋ ਜੀ ਸਾਡੇ Sahi Sardar ਚੈਨਲ ਦੇ ਨਾਲ, ਤੁਹਾਡਾ ਆਪਣਾ ਚੈਨਲ ਹੈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।